ਓਏ
ਹੁਣ ਕਹਿ ਹੁਣ ਕਹਿ ਹੁਣ ਕਹਿ।
ਓਏ ਲੱਤ ਬਾਂਹ ਟੁੱਟ ਜੂਗੀ ਓਏ।
ਦੇਖੇ ਦੇਖੇ ਹਾਂ ਮੁੰਡੇ ਦੇ ਅੱਗੇ ਸੱਪ ਲੜ ਕੇ ਬਚਿਆ ਉਹ ਮਰਨੋਂ ਬਚਿਆ ਉਹ। ਨਹੀਂ ਭੂਆ ਦੇ ਤੋਂ ਵੱਧ ਮੈਂ ਕਿਹਾ ਭੈਣ ਚੋ ਸਾਰਾ ਸੋਨਾ ਤਾਂ ਤੈਂ ਧਰਿਆ ਸੀ ਸੁਨਿਆਰੇ ਤੇ ਤੈਨੂੰ ਜ਼ਿਆਦਾ ਪਤਾ ਵਿਆਜਾਂ ਬੀਜਾਂ ਦਾ। ਵੇ ਸੱਚੀ ਗੱਲ ਆ। ਕਦੀ ਆਟਾ ਲਾਉਣੇ ਕਦੀ ਕੋਹ ਲਾਉਣੀ ਆ।
ਦੋਰ ਫਿੜੇ ਮੂੰਹ ਤੇਰੀ ਇਹੇ ਜਿਹੀ ਕਰਤੂਤ ਦੇ ਤੇਰੇ ਹਰਾਮ ਦੇ ਦੇ ਮੈਂ ਕਹਿੰਦੀ ਆ ਫਿੱਟੇ ਮੂੰਹ ਮੈਂ ਕਹਿੰਦੀ ਆ। ਤੀ ਜਗਾਈ
2000 ਕਿੱਦਾਂ ਬਣਦਾ ਮਹੀਨੇ ਦਾ?
ਹਰਾਮ ਜਾਦੇ 2000 ਬਣਦਾ ਮਹੀਨੇ ਦਾ।
ਕਿੱਦਾਂ 2000 ਬਣਦਾ?
ਲੱਖ ਰੁਪਈਆ ਆ।
ਯਾਰ ਲੱਖ ਰੁਪਈਆ ਡੈਡੀ।
ਹਾਂ 2000 ਹੀ ਬਣਨਾ 2 2% ਦੇ ਹਿਸਾਬ ਨਾਲ।
ਹਾਂ। ਹੂੰ।
ਆਪਣੇ ਪਏ ਨੂੰ ਲੱਦਾ ਬਾਬੇ ਨੂੰ ਲਾ ਲਾ ਫੋਨ। ਦੱਸ ਦੋ ਤੈਨੂੰ ਹਿਸਾਬ ਕਿਤਾਬ ਮਿੰਟ ਚ।
ਲਿਆ ਉਹਨੂੰ ਲੈ ਫੋਨ ਦੇ ਆਪਣਾ ਉਹਨੂੰ ਫੋਨ ਲਾ।
ਹੁਣ ਮਿੰਟ ਚ ਹਿਸਾਬ ਲਾ ਕੇ ਦੱਸ ਦੇਣਾ ਲੈ।
ਪਾ ਲਾ ਯਾਰ ਮੈਂ ਤਾਂ ਬੈਬਤਾ ਗਾਲ ਪਾ ਲਈ ਚੈਨੀ ਜਿਹੜੀ ਸੁਨਿਆਰੇ ਤੇ ਰੱਖ ਲਈ।
ਉਹ ਮੇਰਾ ਨਾ ਸਾਈਡ ਤੇ
ਮੈਂ ਇਹਨੂੰ ਉਦੋਂ ਹੀ ਕਿਹਾ ਸੀ ਵੀ ਜੇ ਹੈਗੇ ਤਾਂ ਨਾ ਰੱਖੋ ਹਨਾ।
ਯਾਰ ਡੈਡੀ ਹੁਣ ਮੋਟਰ ਭਰਾਉਣੀ ਸੀ ਚੈਨੀ ਤਾਂ ਗਹਿਣੇ ਰੱਖਣੀ ਪੈਣੀ ਸੀ।
ਝੜਦਾ ਨਹੀਂ ਮੇਰੀ ਚੈਨੀ ਦੇ ਪੇਸ਼ ਪੈ ਜਾਂਦੇ ਝੜਦਾ ਨਹੀਂ ਮੇਰੀ ਚੈਨੀ ਦੇ ਪੇਸ਼ ਪੈ ਜਾਂਦੇ ਮਾੜਾ ਜਿਹਾ ਕੰਮ ਆ ਦੇਈ ਮੰਮੀ ਚੈਨੀ ਆਹ ਰੱਖ ਕੇ ਲਿਆਈ ਸੁਨਿਆਰੇ ਦੇ
ਯਾਰ ਮੈਂ ਕਿਹੜਾ ਇੱਥੇ ਭੈਣ ਚੋਦ ਮ- ਮੇਰੇ ਮੂੰਹ ਸੁਣਦੀ ਆ ਚੰਡੀਗੜ੍ਹ ਜਾ ਕੇ ਭੈਣ ਚੋਦ ਕਲੱਬਾਂ 'ਚ ਗਿਆ ਮੈਂ ਵੀ।
ਤੋ ਕਹੀ ਜਾਂਦਾ ਮੋਰੇ ਵੱਡਾ ਸਿਆਣਾ ਕਹਿੰਦਾ 150 ਹੋਰ ਪੈ ਜੂ 2000 ਰੁਪਈਆ ਪੈਂਦਾ ਮਹੀਨੇ ਦਾ।
ਹੁਣ ਨਹੀਂ ਡੇਢ ਮਹੀਨੇ ਦਾ ਮੈਂ ਕਿਹਾ ਲੈ ਲਓ ਇਹ ਕਿਹਾ ਤੈਨੂੰ।
ਯਾਰ
ਲੈ ਤੂੰ ਡੇਢ
150
ਤੂੰ ਤਾਂ ਡੈਡੀ ਗੱਲ ਨਾ ਹੀ ਕਰੇਗਾ ਤੂੰ ਤਾਂ ਇਹਨੂੰ ਮਿਰਚਾਂ ਵਾਂਗੂ ਲੱਗਦਾ।
ਡੇਢ ਕਿਹਾ ਇਹਨੇ।
ਨਾ ਉਹਦੇ ਮੁੰਡੇ ਨੂੰ ਦਵਾ ਦੇ ਦੇ ਦਹੀਂ ਚ ਮਿਲਾ ਕੇ।
ਮੈਨੂੰ ਕੀ ਲੋੜ ਆ ਦੇਣ ਦੀ?
ਦੇ ਹਿਸਾਬ ਨਾਲ ਤੂੰ ਲੱਗਦੀ ਆ ਤੇ ਦੇ ਦੇਣੀ ਆ।
ਮੈਂ ਕੀ ਇਹਦੀ ਜ਼ਮੀਨ ਸਾਂਭਣੀ ਆ?
ਨਾ ਬਚਿਆ ਕੀ ਆ ਉਹਦੇ ਕੋ ਤੇ ਫੇ ਇਹੀ ਯਾਰ ਧੱਕੇ ਨਾਲ ਲਿਆ ਉਹਦੇ ਪੇ ਨੇ ਸਾਡੇ ਨਾਲ ਕੀਤਾ।
ਤੋਰਾ ਲੈ ਲਿਆ ਤੁਸੀਂ ਸਭ ਕੁਝ।
ਯਾਰ ਮੇਰੀ ਗੱਲ ਸੁਣ ਭਾਈਆ। ਉਹ 2% ਨਾਲ ਲੱਖ ਰੁਪਈਏ ਦਾ ਵਿਆਜ ਕਿੰਨਾ ਬਣਨਾ?
ਮਹੀਨੇ ਦਾ।
ਮਹੀਨੇ ਦਾ।
ਯਾਰ 2000
ਉਹ ਵੀ ਤੀਵੀਂ ਤੋਂ ਗਾਲਾਂ ਖਾਂਦਾ। ਤੂੰ ਹੈਂ?
ਇਹ ਵੀਡੀਓ ਚ ਚੱਲਦਾ ਪੀੜੀਆਂ 'ਚ।
ਉਹ ਕਾਹਦਾ ਯਾਰ ਘਰ ਚੋਂ ਹੁਨਰ ਤੁਰਿਆ ਆ। ਹੈਲੋ। ਉਹ ਜਾਂ ਤਾਂ ਬੀਬੀ ਨੂੰ ਕਹ ਜਰਾ ਕੱਟ ਕੇ ਤੈਨੂੰ ਬੋਲ ਲਵੇ।
ਪਾਪਾ 2000 ਰੁਪਈਆ ਪੈਣਾ ਮੈਨੂੰ ਪਤਾ ਹੀ ਆ।
ਜਾਂ ਸੰਗ ਦੇ ਕੱਡਾ ਉਹਦੇ ਕੰਨਾਂ ਦਾ ਪਰਦਾ ਪਾੜਨਾ। ਹੈਲੋ।
ਉਹਦਾ ਅੱਗੇ ਵਿਚਾਰਾ ਮਰੀਜ਼ ਆ।
ਉਹਦਾ ਅੱਗੇ ਮਰੀਜ਼ ਹੈ।
ਮੈਨੂੰ ਫੜਾ।
ਉਹਦਾ ਅੱਗੇ ਮਰੀਜ਼ ਆ। ਲੈ ਤੂੰ ਫੜ ਪਾਪਾ ਜੀ।
ਪਾਪਾ ਜੀ। ਪਾਪਾ ਜੀ 2000 ਰੁਪਈਆ ਲੱਖ ਨੂੰ ਪੈਣਾ ਆ ਤੈਨੂੰ ਪਤਾ ਹੀ ਆ। ਫਿਰ 2 2% ਦੇ ਹਿਸਾਬ ਨਾਲ ਲਾ ਲਾ ਹਿਸਾਬ ਫਿਰ 2 2 2000 ਹੀ ਹੋਇਆ। ਲੈ ਐਵੇਂ ਹੀ ਅਗਰ ਬਤ ਹੁਣ ਡੇਢ ਦੋ ਮਹੀਨੇ ਹੋ ਗਏ ਅਗਲੇ ਨੇ ਪੂਰਾ ਹੀ ਵਿਆਜ ਲੈਣਾ ਆ।
40 ਦਿਨ ਹੋਏ।
ਲੈ ਦੱਸ ਦੇ ਇਹਨੂੰ ਸਿਆਣੇ ਨੂੰ ਵੱਡੇ ਨੂੰ।
ਹੈਲੋ। ਇਹ ਤੁਹਾਨੂੰ ਇਹੀ ਮਿਲੀ ਸੀ ਪੂਰੇ ਖੈਰਿਆਂ ਦੇ ਵਿੱਚ ਕੋਈ ਹੋਰ ਲਿਆ ਇਹਦਾ ਗਲਾ ਕੱਢਾ। ਪਾਈ ਆਈ ਆਈ ਕਰਕੇ ਪੈਂਦੀ ਆ।
ਮੈਂ ਹੀ ਬਸ ਗਈ ਜੇ ਹੋਰ ਹੁੰਦੀ ਕੋਈ ਬਸਦੀ ਵੀ ਨਹੀਂ।
ਆਈ ਲਿਆਉਣੀ ਨਹੀਂ ਸੀ ਹੋਰ ਵੀ ਚੰਗਾ ਯਾਰ ਤੂੰ ਆਪਣੀ ਤੀਵੀਂ ਤੋਂ ਖਾ ਗਾਲਾ।
ਹਾਂ।
ਓਏ ਮੱਪੇ ਪੁੱਤਾਂ ਨੇ ਚੰਗਾ ਤੁਸੀਂ ਹੁਨਰ ਭਾਲਿਆ ਘਰ 'ਚ।
ਮੈਂ ਹੀ ਬਸ ਗਈ ਆ ਹੋਰ ਕੋਈ ਹੁੰਦੀ ਤਾਂ ਇਹਦੇ ਬਸਦੀ ਵੀ ਨਾ।
ਐ ਕੀ ਉਹ ਕਹਿੰਦਾ?
ਹਾਂ।
ਨਹੀਂ ਇੱਕ ਮਿੰਟ ਸ- ਤੂੰ ਪੜਿਆ ਲਿਖਿਆ ਮੈਂ ਅਨਪੜ੍ਹ ਵਾਂ।
ਇਹਨੂੰ ਭੋਲ ਭਾਂਚੀ
ਮੈਂ ਅਨਪੜ੍ਹ ਆ ਪਿਓਰ ਅਨਪੜ੍ਹ ਵਾਂ ਮੈਂ ਤੈਨੂੰ ਦੱਸੀ ਜਾਂਦੀ ਮੈਂ 2% ਦੇ ਹਿਸਾਬ ਨਾਲ ਲੱਖ ਰੁਪਈਏ ਨੂੰ 2000 ਰੁਪਈਆ ਮਹੀਨੇ ਦਾ
ਇਹ ਵੀ ਅਨਪੜ੍ਹ ਹੀ ਆ 10ਵੀਂ ਜਾਂ ਫੇਲ ਵਾ।
ਉਹ ਗੁੱਡੀ ਨੂੰ ਪੁੱਛ ਜਿਹਨੇ ਸਾਰਾ ਸਮਾਨ ਹੀ ਸੁਨਿਆਰੇ ਦੇ ਚੱਲਿਆ ਉਹਨੂੰ ਪੁੱਛ।
ਵਿਆਜ ਪੈਂਦਾ। ਲੈ ਪੁੱਛ ਲੈ ਪੁੱਛ ਉਹਨੂੰ ਪੁੱਛ। ਪੁੱਛ ਲੈ ਮਿੰਟਾਂ 'ਚ ਉਹਨੇ ਤਾਂ ਤੈਨੂੰ ਫਿਰ ਹਿਸਾਬ ਲਾ ਕੇ ਨਾ ਦੱਸਤਾ।
ਸਾਰੀ ਉਮਰ ਭੈਣ ਚ ਜਿਹਦੀ ਸੁਨਿਆਰਿਆਂ ਚ ਗੁੱਡੀ G U double D I baby doll ਇਹਦਾ ਨਾਮ ਬੇਬੀ ਡਾਲ ਸੀ। ਗੁੱਡੀ ਕਿੱਦਾਂ ਹੋ ਗਏ?
ਗੱਲਾਂ ਕਰਦੇ ਆ ਮੈਨੂੰ ਕਿਤੇ ਪਤਾ ਨਹੀਂ।
ਯਾ ਤੁਹਾਨੂੰ ਪਤਾ ਟੱਬਰ ਦੇ ਜੀਆਂ ਨੂੰ ਜਿਹਨੀ ਭੈਣ ਚੋ ਸੁਨਿਆਰੇ ਦੀ ਕੋਠੀ ਪਵਾਤੀ ਨਹੀਂ ਭੈਣ ਚੋ ਉਹਦੇ ਰੱਖ ਰੱਖ ਕੇ ਚੈਨੀਆਂ। ਉਹ ਲੋ ਗੁੱਡੀ ਆ ਕਦੀ ਮੋਹਣ ਦੀ ਮੁੰਦੀ ਜਾਣਦੇ ਕਦੀ ਕੜਾ ਜਾਣਦੇ ਕਦੀ ਕੋਹ ਜਾਣਦੇ।
ਮੈਨੂੰ ਦੋ ਮੈਨੂੰ ਚਾਰ
ਹੈਲੋ। ਹਾਂਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਮੈਂ ਕਿਹਾ ਇਹ ਕੀ ਆ?
ਲੱਖ ਰੁਪਈਏ ਦੇ ਹਿਸਾਬ ਨਾਲ ਭੈਣ ਮਹੀਨੇ ਦਾ ਕਿੰਨਾ ਵਿਆਜ ਬਣਨਾ? 2000 ਨਹੀਂ ਬਣਨਾ?
ਕਿੰਨੇ ਦਾ ਲੱਖ ਦਾ?
ਹਾਂ।
ਉਹ ਇਹ ਕਹਿੰਦੇ ਕਿ ਇਹਨੂੰ ਬਸ ਸਾਨੂੰ ਯਾਰ ਇਹ ਸਮਝ ਨਹੀਂ ਆਈ ਕਿ ਹਿਸਾਬ ਕਿਹਦੇ ਤੋਂ ਕਰਾਈਏ। ਤੇ ਫਿਰ ਮੈਂ ਜ- ਜ਼ੋਰ ਮਾਰਿਆ ਬੜਾ ਦਿਮਾਗ ਤੇ ਲੋਡ ਪਿਆ ਮੇਰੇ ਤੇ। ਹੱਦੋਂ ਵੱਧ ਮੈਂ ਕਿਹਾ ਭੈਣ ਚੋ ਸਾਰਾ ਸੋਨਾ ਤਾਂ ਤੈਂ ਧਰਿਆ ਸੀ ਸੁਨਿਆਰੇ ਤੇ ਤੈਨੂੰ ਜ਼ਿਆਦਾ ਪਤਾ ਵਿਆਜਾਂ ਬੀਜਾਂ ਦਾ। ਵੇ ਸੱਚੀ ਗੱਲ ਆ ਧਾਂਦਾ ਮੋਹਣ ਆ ਮੋਹਣ ਨੇ ਸਿਰ ਦਾ ਆਪਰੇਸ਼ਨ ਕਰਾ ਲਿਆ ਤੇਰੇ ਪਿੱਛੇ ਪੈ ਉਹ। ਇੰਨਾ ਲੋਡ ਲੈ ਗਿਆ ਤੇਰਾ ਉਹ ਕਰਜ਼ੇ ਦਾ ਦਿਮਾਗ ਆਪਣਾ ਉਹਦਾ ਓ ਮਾਈ ਗੋਡ
ਭੈਣ
ਹੁਣ ਦੱਸ ਵਿਆਜ ਕਿੰਨਾ ਏ ਸਾਨੂੰ ਇਹ ਨਹੀਂ ਪਤਾ ਲੱਗਿਆ ਅਸੀਂ ਫੋਨ ਕਰੀਏ ਤਾਂ ਕਰੀਏ ਕਿਹਨੂੰ ਨੌਲੇਜ ਕਿਹਨੂੰ ਆ? Knowledge no knowledge without college ਮੈਂ ਕਿਹਾ ਨੋ ਨੌਲੇਜ ਬਿਨਾ ਸੁਨਿਆਰੇ ਸੋ ਗੱਲ ਤੇਰੀ ਆ। ਜਾਂ ਜਿਹਨੇ ਚੀਜ਼ ਭੈਣੇ ਜਿਹਨੇ ਚੀਜ਼ਾਂ ਰੱਖਦੀ ਚੱਕਦੀ ਉਹਨੂੰ ਪਤਾ ਹੁੰਦਾ ਆ। ਹਾਂ।
ਜ਼ਿਆਦੇ ਤਾਂ ਇਹ ਰੱਖਦੀ ਆ।
ਉਹ ਸਾਡੇ ਕੋਲ ਤਾਂ ਇੱਕ ਚੈਨੀ ਆ ਤੂੰ ਦਾ ਭੈ ਜੋ ਮੁੰਦੀ ਕੀ ਕੜਾ ਕੀ ਚੱਲਣ ਦੇ ਬਾਲੀਆਂ ਕੀ ਡੱਕਰੇ ਆ ਰਹੀਆਂ। ਹੈ?
ਭੈਣ ਇਹ ਭੈਣ 2000 ਰੁਪਈਆ ਬਣਨਾ ਲੱਖ ਨੂੰ।
2% ਦੇ ਹਿਸਾਬ ਨਾਲ।
ਬਸ 2 2% ਲੱਖ ਨੂੰ 2000 ਹੀ ਬਣਦਾ।
ਨਹੀਂ ਤੂੰ ਪੱਕੀ ਸ਼ੋਰ ਹੈ ਇੱਕ ਵਾਰ ਹਿਸਾਬ ਲਾ ਲਾ ਮੋਹਣ ਤੋਂ ਵੀ।
ਉਹ ਨਹੀਂ ਲੈਣਾ ਡੇਢ ਮਹੀਨੇ ਦਾ ਉਹਨੂੰ ਪੂਰੇ 2 ਮਹੀਨਿਆਂ ਦਾ ਲੈਣਾ ਵਿਆਜ
ਇਹ ਸਾਡਾ ਜਾਣੀ ਡੇਢ ਮਹੀਨਾ ਹੋਇਆ ਮਾਸੀ ਚੈਨੀ ਰੱਖੀ ਨੂੰ।
ਉਹਦੀ ਵੀ ਸੁਣ ਲਓ ਵਿਚਾਰੀ ਦੀ।
ਭੈਣ ਨੂੰ ਪਤਾ ਉਹ ਦੋ ਦਾ ਹੀ ਲੈਣਾ ਭੈਣ ਉਹਨੇ ਤੈਨੂੰ ਪਤਾ ਹੀ ਆ।
ਉਹ ਯਾਰ ਗੱਲ ਤਾਂ ਕਰਨ ਦੇ ਯਾਰ। ਹਾਂਜੀ। ਤਿੰਨ ਬਣਿਆ ਦੇਖਿਆ
ਹਾਂ 3000 ਬਣਦਾ।
ਤੈਨੂੰ ਉਹਨੇ ਨਹੀਂ ਭੈਣ ਤੇ ਫਿਰ ਹੀ ਕੱਲ ਤੱਕ ਰਾ
ਓ ਯਾਰ ਗੱਲ ਮੇਰੀ ਕਰਾ ਤੈਨੂੰ ਕੀ ਪਤਾ?
ਭੈਣ ਉਹ ਮੰਨਦਾ ਹੁਣ ਡੇਢ ਮਹੀਨੇ ਦਾ ਨਹੀਂ ਲੈਣਾ ਦੋ ਦਾ ਲੈਣਾ ਉਹਨੇ।
ਜਿਹਨੇ ਵਿਆਜ ਨਾਲ ਗੱਲ ਉਹ ਕਰੇ।
ਜਿਹਨੇ ਵਿਆਜ ਦੇਣਾ ਉਹ ਗੱਲ ਕਰੇ ਹਾਂਜੀ।
ਹੁਣ ਪੂਰਾ ਦੋ ਦਾ ਲੈਣਾ।
500 ਇਹਦਾ ਵਿੱਚ ਗੁੱਡੀ ਦਾ।
ਲੈ ਤਾਂ ਦੱਸ।
ਕਮਿਸ਼ਨ।
ਚੈਨੀ ਇਹਦੇ ਨਾਲ ਰੱਖਣ ਗਈ ਸੀ ਹਨਾ।
ਤੇਰੀ ਮੂੰਹ ਗਾਲ ਨਿਕਲ ਲੱਗੀ ਸੀ ਹੁਣ।
ਕਮਿਸ਼ਨ।
ਮੇਰੀ ਗੱਲ ਸੁਣ। ਨਹੀਂ ਹੁਣ ਫੇ ਉਹ ਤੂੰ ਫੇ ਹਿਸਾਬ ਮਾਸੜ ਤੋਂ ਲਵਾ। ਇਹ 12 13 ਦਿਨ ਉੱਪਰ ਹੋਏ ਆ ਇੱਕ ਮਹੀਨਾ 13 ਦਿਨ
ਉਹਨੇ
41
41 ਦਿਨ
ਲੈਣਾ
11 ਦਿਨ।
ਦੋ ਮਹੀਨਿਆਂ ਦਾ ਲੈਣਾ ਉਹਨੇ।
ਤੇ ਜਰਾ ਕੱਟ ਕੇ ਦੇ ਦਿੰਨੇ ਆ।
2000 ਹੀ ਲੈਣਾ ਇਹ ਚਾਰ ਕਹੀ ਜਾਂਦੀ ਆ।
ਚਾਰ ਤਾਂ ਲੈਣੇ ਦੋ ਮਹੀਨਿਆਂ
ਆਹਾ।
ਯਾਰ ਇੱਕ ਮਹੀਨਾ 13 ਦਿਨ ਹੋਏ ਆ
ਤੇਰਾ ਤੈਨੂੰ ਉਦਾਂ ਹੀ ਛੱਡ ਦੇਣੇ ਆ।
11 ਦਿਨ ਹੋਏ।
ਉਹ ਤਾਂ ਦੋ ਹੀ ਲੈਣਾ ਆ ਹੁਣ ਫੇਰ ਵੀ ਦੋ ਹੀ ਲੈਣਾ।
ਮਹੀਨੇ ਦਾ ਦੋ।
ਸੁਨਿਆਰੇ ਨੇ ਵਿਆਹ ਸਿਰੋਂ ਤੁਹਾਡੇ ਸਿਰੋਂ ਕੋਠੀ ਪਾ ਲਈ ਉਹਨੇ ਪੂਰੀ ਐਨ ਕਹਿੰਦੀ ਕੌਣ
ਕੀ ਪਾ ਲੈਂਦੇ ਸਾਡੇ ਸਿਰੋਂ।
ਨਹੀਂ ਮੇਰੀ ਗੱਲ ਸੁਣ। ਜੇ ਆਪਾਂ ਸੁਨਿਆਰੇ ਨੂੰ ਕਹੀਏ ਤੁਸੀਂ ਸਾਡੇ ਤੋਂ ਅੱਧੇ ਮਹੀਨੇ ਦਾ ਵਿਆਜ ਲੈ ਫੇਰ ਕਿੰਨੇ ਪੈਸੇ ਬਣਦੇ ਆ?
ਫੇਰ 3000
ਉਹ ਲੈਣਾ ਹੀ ਨਹੀਂ।
ਹੈ?
ਹੁਣ ਮਹੀਨੇ ਦੇ ਦੋ ਦੇ ਲੈਣੇ ਆ।
ਲੈ ਬਸ।
ਜਦੋਂ ਤੂੰ ਆਪਣੀ ਉਹ ਬਾਲੀਆਂ ਰੱਖੀਆਂ ਸੀ ਤੇਰੇ ਤੋਂ ਕਿੰਨੇ ਮਹੀਨਿਆਂ ਦਾ ਵਿਆਜ ਲਿਆ ਸੀ?
ਲੈ।
ਆਉਂਦੇ ਆ ਮੈਂ ਕਾ ਮੈਨੂੰ ਨਹੀਂ ਪਤਾ ਕੰਜਰ ਦਾ ਪੁੱਤ।
ਲੈ। ਜਦੋਂ ਮੁੰਦੀ ਰੱਖ ਕੇ ਆਈ ਸੀ ਮਾਸੜ ਦੀ ਉਹਨੇ ਕਿੰਨੇ ਪੈਸੇ ਲਏ ਸੀ?
ਮੋਹਨ ਤਾਂ ਕਦੀ ਜ਼ਿੰਦਗੀ 'ਚ ਨਹੀਂ ਰੱਖੀ ਮੁੰਦੀ।
ਅੱਛਾ ਮੁੰਦੀ ਨਹੀਂ ਸੀ ਰੱਖੀ? ਮੁੰਦੀ ਉਹ ਸ਼ੁਕਰ ਆ ਉਹਦੀ ਉਂਗਲ 'ਚ ਕਿਤੇ ਵੱਢ ਨਹੀਂ ਦਿੱਤੀ ਰਾਤੋਂ ਰਾਤ ਮਾਸੀ ਤੂੰ। ਨਹੀਂ ਸਹੀ ਗੱਲ ਆ ਤੇਰੇ ਵਰਗੀ ਨੀਂਦ ਦੀ ਗੋਲੀ ਲੈ ਕੇ ਸ਼ੈਂਪੂ ਲਾ ਕੇ ਉਹਦੀ ਮੁੰਦੀ ਲਹਾ ਲੈਣੀ ਕੋਈ ਸੁੱਤਾ ਪਿਆ ਲੈ ਗਿਆ ਕੋਈ ਕੰਧ ਟੱਪ ਕੇ।
ਜੁੱਤੀਆਂ ਨਾ ਖਾਈ ਭੌਂਕਦਾ ਕੁੱਤੇ ਤਰ੍ਹਾਂ।
ਮੇਰੀ ਗੱਲ ਸੁਣ ਹੁਣ ਸੁਨਿਆਰੇ ਦੇ ਨਾਲ ਚੱਲੂਗੀ? ਚਲੋ ਠੀਕ ਆ ਲੈ ਕਰ ਲਾ ਗੱਲ ਯਾਰ ਤੂੰ ਕਿੰਨੇ ਬਣਦੇ ਦੇ
ਵਾਹ ਭੈਣ ਸਿਰ ਖਾਂਦਾ ਬਹੁਤ ਸਿਰ ਖਾ ਤੈਨੂੰ ਪਤਾ ਹੀ ਆ ਉਹਦਾ ਭੈਣ ਉਹ ਨਹੀਂ ਮੰਨਦਾ ਹੁੰਦਾ ਉਹ 2 ਮਹੀਨਿਆਂ ਦਾ ਲੈਣਾ ਉਹਨੇ।
ਲੈਣਾ ਭਾਵੇਂ ਦਸ ਦਿਨ
ਕੋਈ ਇੰਨਾ ਵੀ ਨਾ ਕੰਜੂਸ ਹੋਵੇ।
ਹਾਂ ਭਾਵੇਂ ਜਿੰਨੇ ਮਰਜੀ ਹਾਂ।
ਆਏ ਹਾਏ ਜ਼ਿੰਦਗੀ ਆ ਸੁਨਿਆਰੇ ਨੇ ਝਾਲ ਝਾਲ ਲਈ ਭੈਣ।
ਮੰਨਦਾ ਹੀ ਨਹੀਂ ਇਹ।
ਉਦਾਂ ਦੀ ਚ- ਚੈਨੀ ਤਾਂ ਦਿਖਾਈ ਕਿਹੜੀ ਐ?
ਚੈਨੀ ਉੱਥੇ ਹੀ ਪਈ ਆ ਮੇਰੇ ਕੋਲ ਥੋੜੀ ਆ ਸੁਨਿਆਰੇ ਦੇ ਪਈ ਆ।
ਉਹ ਚੈਨੀ ਦੀ ਪੂਜਾ ਕਰਨੀ ਆ ਧਾਨ ਦੀ
ਚੈਨੀ ਮੋਟੀ ਬਹੁਤ ਵਾ ਉਦਾਂ ਮੈਂ ਨਾਲੇ ਗਿਆ।
ਹੋਰ ਠੀਕ ਆ ਭੈਣ
ਇਹ ਨਾਲ ਗਈ ਸੀ ਮੁਸਕਾਨ ਤੇਰੇ?
ਚੱਲ ਠੀਕ ਆ ਫਿਰ ਭੈਣ।
ਮੈਂ ਇਹਦਾ ਗੱਡੀ ਚਲਾ ਕੇ
ਮੈਂ ਕਹਿੰਦਾ
ਚੱਲ ਇਹ ਗਿਆ ਸੀ ਨਾਲ।
ਲੈ ਗਿਆ।
ਅੱਛਾ ਮੋਗੇ ਵਾਲੀ ਮੈਗੀ ਗਈ ਸੀ ਨਾਲ।
ਹੂੰ ਮੈਂ
ਇਹ ਮਲਵਈ ਬਹੁਤ ਚੀਜ਼ ਆ ਇਹ ਸਾਲਾ ਜਿਆਦਾ ਆ ਸਾਡੀ ਚੈਨੀ ਹੁਣ ਛਿੱਟਣ ਲੱਗੇ ਹੁੰਦਾ ਇਹਦੇ ਪੈਰ ਚੰਗੇ ਆ ਨਾ।
ਹੂੰ
ਭਾਂ ਜੋ ਵਿਆਜੂ ਪੈਸੇ ਇਹ ਚੱਕੇ ਇਹ ਕਿੰਨੇ ਪਰਸੈਂਟ ਤੇ ਚੱਕੇ?
ਦੋ ਕਾਹਦਾ ਕੇ ਕੁਛ ਗਾਂ ਵਧਣਾ।
ਦੋ ਪਰਸੈਂਟ
ਆਹੇ ਬਸ ਲੈਣੇ ਦੇਣੇ ਹੀ ਆ।
ਭਰਾਵਾ ਅਸੀਂ ਇਦਾਂ ਹੀ ਆ ਸੁਨਿਆਰੇ ਦੇ ਲੈ ਆਈ ਦੇ ਆ, ਰੱਖ ਲਈ ਦੇ ਲੈ ਆਈ ਦੇ ਰੱਖ ਲਈ।
ਤਾਂ ਦਾ ਉਹ ਆ ਵਿਚਾਰਾ ਜਿਹੜਾ ਦੱਸਦਾ ਯਾਰ ਮੈਂ ਯਾਰ ਮੇਰਾ ਕੀ ਕਸੂਰ ਆ?
ਹਾਂ
ਮੈਂ ਤਾਂ ਉਹਨੇ ਦੇ ਲਾ ਦਰਬਾਰ ਪੱਖਾ ਲਾ ਲਿਆ ਉਹਦੇ ਉਹਦੇ ਜਾਈ ਜਾਈ
ਆ ਮੁਝਕੋ ਚੈਨੀ
ਓਹ
ਜਾ।
ਓਏ ਮੈਂ ਹੁਣ ਕੀ ਕਰਾਂ?
ਤੂੰ ਕਰ ਕੁਛ।
ਹਾਂ, ਇਹਨੇ ਸਾਨੂੰ ਵੀ ਗਰਮੀ ਚ ਮਾਰਨਾ
ਜਾ
ਲੈਟ ਉੱਤੋਂ ਹੈਗੀ ਨੀ ਗੀ।
ਇੱਥੇ ਲੈ ਜਾ ਉਹਨੂੰ ਕੱਟ ਕੱਟ ਕੇ
ਜਾ ਬੇ ਇੱਥੇ ਲੈ ਕੇ ਆ ਜਾਨ ਆਪਣੀ ਨੂੰ।
ਮੈਂ ਤੂੰ ਉਹ ਬੰਦ ਵਾ।
ਯਾਰ ਉਹਨੂੰ ਲਿਆ ਗਰਮੀ ਚ ਪਿਆ ਆ। ਮਿੰਦੇ ਅੰਦਰ ਆ।
ਜਾ ਤੂੰ ਬਹਿ ਜਾ ਆਰਾਮ ਨਾਲ।
ਡੈਡੀ ਅੰਦਰ ਆ। ਉਹ ਨਹੀਂ ਅੰਦਰ ਆ।
ਨਾ ਕਿ ਰਹਿ ਪਿਆ ਰਹਿਣ ਦੇ
ਉਹ ਅੰਦਰ ਆ ਜਾ ਜਾ ਚੱਕ ਇੱਧਰ ਮੰਜਾ।
ਮੈਂ ਕਾਵਲ ਕੁੱਟੀ ਜਾਂਦੇ ਆ।
ਆ ਜਾ ਅੰਦਰ ਆ ਜਾ ਅੰਦਰ ਆ ਆ ਮੈਂ ਲੈ ਉਹ ਸ਼ਰਮ ਨਹੀਂ ਆਉਂਦੀ ਆਦਮੀ ਨੂੰ ਕਹਿੰਦੀ ਚਟਾਈ ਵਿਛਾ ਲੈ ਤੂੰ ਪੈ ਜਾ ਥੱਲੇ ਕੱਢ ਬੈਠ ਬਾਹਰ।
ਮੈਂ ਚਟਾਈ ਵਿਛਾ ਲਾ ਨੂੰ ਕਹਿ ਚਟਾਈ ਵਿਛਾ ਲੈ ਐਵੇਂ ਮੈਂ ਥੱਪੜ ਮਾਰਨਾ।
ਮੜ ਤੇ ਇਹਨੂੰ ਨਹੀਂ ਕੁਛ ਵੀ ਕਹਿਣਾ ਹੋਊਗਾ।
ਆ ਵੱਜੀ।
ਵੱਜੀ ਆ ਮੂੰਹ ਤੇ।
ਓਏ ਇੱਥੇ ਚਟਾਈ ਵਿਛਾ ਲਾ ਭਰਾਵਾ। ਹਾਂ।
ਨਹੀਂ ਪੇਨ ਨੂੰ ਕਾ ਕਹਿਣਾ ਹੋਗਾ।
ਕਿੱਥੇ ਪਤਾ ਹੈ
ਓਏ ਤਾਂ ਫੋਨ ਤੇ ਮਾਤਾ ਬੈਠ।
ਤੈਨੂੰ ਪਤਾ ਕੀ ਗੱਲ ਆ?
ਉਹ ਜਾ ਚਟਾਈ ਦੇ ਦੋ ਉਹਨੂੰ।
ਉੱਥੇ ਪਈ ਮੰਜੇ ਤੇ।
ਥੱਲੇ ਫੋਨ ਪਿਆ।
ਪਤਾ ਕੀ ਗੱਲ ਵਾ? ਇਹਨੂੰ ਇਹਨੂੰ ਇਹ ਆ ਵੀ ਮੇਰਾ ਕੰਮ ਹੋਈ ਜਾਂਦਾ ਬਸ ਗੱਲ ਜਿਹੜੀ ਆ ਮੇਨ। ਹਾਂ ਮੈਨੂੰ ਤੇਰਾ ਪਤਾ ਨਹੀਂ ਕਿਤੇ।
ਯਾਰ ਕੰਮ ਦਾ ਥੋੜੀ ਦਾੜੀ ਯਾਰ ਏਦਾਂ ਥੋੜੀ ਆ ਗਈ।
ਕੰਮ ਦਾ ਲਾਲਚੀ ਆ ਇਹ।
ਯਾਰ ਦੇਖੋ ਕੰਮ
ਤੈਨੂੰ ਨਹੀਂ ਪਤਾ ਮਿੰਦਾ ਮੈਂ ਬੈੱਡ ਤੇ ਪਈ ਆ।
ਮੇਰੀ ਗੱਲ ਸੁਣੋ।
ਹਾਂ ਬੜਾ ਵਧੀਆ ਪਿਆ ਸੀ ਉੱਥੇ।
ਐਵੇਂ ਲੈ।
ਯਾਰ ਇੱਥੇ ਪੈ ਉੱਥੇ ਗਰਮੀ 'ਚ ਪਿਆ ਆ।
ਪੈ ਜਾ ਭਰਾਵਾ ਲਾ ਲਾ ਪੱਖਾ ਲਾ ਲਾ ਤੂੰ ਉੱਥੇ ਜਾ।
ਆ ਵੇ।
ਜਾ ਮੈਨੂੰ ਪਹਿਲਾਂ ਦੇ ਉੱਤੇ।
ਉਹ ਨਹੀਂ ਯਾਰ ਇੱਥੇ ਪਿਆ।
ਜਾ ਲਾ ਲਾ ਪੱਖਾ ਉੱਥੇ।
ਇ- ਇੱਥੇ ਹੀ ਪੈਣਾ ਇੱਥੇ ਹੀ।
ਆ ਨਹੀਂ ਉੱਥੇ ਪਹਿਲਾਂ ਦੇ।
ਮੈਂ ਇੱਥੇ ਹੀ ਪਵਾਉਣਾ।
ਇਹ ਤੇਰੀ ਕੋਈ ਜਿੱਦ ਵਾ?
ਹਾਂ ਮੇਰੀ ਜਾਇਦ ਆ।
ਚੱਲ।
ਪਾਪਾ ਨਾਲ ਟਰੂ ਲਾਵਾ ਪਾਪਾ ਨਾਲ ਟਰੂ ਲਾਵਾ
ਡਾੜੀ ਚੱਲ ਆ ਜਾ ਜੱਫੀ ਪਾ ਕੇ ਪਈ ਆਪਾਂ ਦੋਈ ਜਣੇ। ਚੱਲ ਡੈਡੀ। ਤਾਂ ਹੁਣ ਦੱਸ।
ਬਹਿ ਜਾ ਮੈਨੂੰ ਕੀ ਆ?
ਤੂੰ ਜਿਹੜੀ ਚਾਵਲੀ ਫੈਲਦੀ ਆ।
ਤੂੰ ਮੈਂ ਗਲਾਸ ਮਾਰੂ ਛੱਡ ਕੇ।
ਉਹ ਬਿੰਗੇ ਜੇ ਜਿਹਨੂੰ ਦੇਖਣ ਨੂੰ ਰੂਹ ਨਹੀਂ ਕਰਦੇ ਉਹਨੂੰ ਪੱਖਾ ਦੇ ਕੇ ਆਈ ਏਸੀ ਲਵਾ ਦੇ ਉੱਥੇ।
ਦੇਖਣ ਨੂੰ ਰੂਹ ਨਹੀਂ ਕਰਦੀ।
ਕਿਹਦੀ ਗੱਲ ਕਰਦਾ ਇਹ?
ਤੂੰ ਨਾ ਦੇਖ ਮੈਂ ਤਾਂ ਦੇਖਣਾ ਹੀ ਆ।
ਆ ਸਾਰੀ ਉਮਰ ਦੇਖਦਿਆਂ ਦੀ ਲੰਘ ਗਈ ਉਹਨਾਂ ਨੂੰ ਪੈਂਚੋ ਇਹਦਾ ਬਾਬਿਆਂ ਦਾ ਸ਼ੁਕਰ ਹੈ ਸਾਨੂੰ ਛੇ ਛੇਤੀ ਬੜੇ ਕਰ ਦਿੱਤਾ ਜਿਹੜਾ ਕੁਛ ਪੱਲੇ ਹੈਗਾ ਇਹਨੇ ਉਹ ਵੀ ਉਹਨਾਂ ਦੇ ਗਲ ਪਾ ਦੇਣਾ ਸੀ।
ਮੇਰਾ ਤਾਂ ਭਰਾ ਆ। ਹਾਂ ਤੂੰ ਤੇ ਤੂੰ ਤਾਂ ਨਹੀਂ ਦੇਖਦਾ।
ਇੱਕ ਵਾਰ ਡੈਡੀ ਨੇ ਭਜਾਇਆ ਭਰਾਵਾ ਇੱਥੇ ਪੀ ਕੇ ਆਇਆ ਦੇ।
ਕਿੱਦਾਂ ਬੇਇੱਜ਼ਤੀ ਕਰਦੇ ਹੋਇਆ ਇਹ?
ਯਾਰ ਬੇਇੱਜ਼ਤੀ ਖਾਣ ਦੀ ਕਿਹੜੀ ਆ ਡੈਡੀ ਨੇ ਭਜਾਤਾ ਹੀ ਸੱਚੀ ਗੱਲ ਆ ਡੈਡੀ।
ਚੱਪਲ ਚੱਪਲ।
ਰਾਮ ਦਿਆ ਉਰੇ ਆ ਉਰੇ ਆ। ਬੋਲ ਕਿੱਦਾਂ ਬੋਲਦਾ ਫੇਰ? ਬੋਲ ਕਿੱਦਾਂ ਬੋਲਦਾ ਹਰਾਮ ਦਿਆ?
ਏ
ਆਪਣਿਆਂ ਨੂੰ ਭਜਾ। ਤੈਨੂੰ ਮੈਂ ਦੱਸਾਂ ਆਪਣੇ ਨੂੰ ਭਜਾ ਖਬਰਦਾਰ ਮੇਰੇ ਪਿੱਛੇ ਤੇ ਗਿਆ ਤਾਂ ਹਰਾਮ ਦਿਆ।
ਸੱਚੀ ਆ ਨਾ? ਆਇਆ।
ਤੇ ਫੇਰ ਹੋ ਤੂੰ ਕਿਤੇ ਪਾਸੇ। ਮੂੰਹ ਨਾ ਤੇਰਾ ਮੱਥਾ ਹਰਾਮ ਦੇ ਦਾ।
ਓਏ।
ਤੇਰੇ ਨਾਲ ਸੋਹਣਾ
ਬਣਿਆ ਫਿਰਦਾ ਬਹੁਤ ਚਮਕਦੀ ਜਿਆ।
ਨਕਲੀ ਆਈ ਆ ਲੱਗਦਾ ਰਹਿੰਦਾ।
20 ਕਰੀਮਾਂ ਲਾਉਣੀ ਆ ਰਾਤ ਨੂੰ। ਕਦੀ ਆਟਾ ਲਾਉਣੀ ਕਦੀ ਕੋਹ ਲਾਉਣੀ ਆ।
ਦਰ ਫਿੜੇ ਮੂੰਹ ਤੇਰੀ ਇਹੋ ਜਿਹੀ ਕਰਤੂਤ ਦੇ ਤੇਰੇ ਹਰਾਮ ਦੇ ਦੇ ਮੈਂ ਕਹਿੰਦੀ ਆ ਫਿੱਟੇ ਮੂੰਹ ਮੈਂ ਕਹਿੰਦੀ ਆ।
ਇਹ
ਮੇਰੇ ਜਿਹੜਾ ਜੰਮਿਆ ਜਿੱਦਾਂ ਦਾ ਊਤ ਆ।
ਮੈਂ ਜੰਮਿਆ ਤਾਂ ਤੁਹਾਡੀ ਫਿਊਚਰ ਪਲੈਨਿੰਗ ਸੀ।
ਨਹੀਂ ਦੰਦ ਨੇ ਸ਼ੁਰੂ ਤੋਂ ਤਾਂ ਦੋ ਤਿੰਨ ਨਕਲੀ ਲਵਾਏ ਕਿ ਆ ਟੱਕੇ ਲਵਾਏ?
ਹਾਂ। ਅਕਲ ਦਾ ਮਾਲਕ ਵਾ ਇਹ ਬਹੁਤ।
ਅਕਲ ਦਾ ਮਾਲਕ ਨਹੀਂ ਹੈ ਫਿਊਚਰ ਪਲੈਨਿੰਗ ਤੁਹਾਡੀ ਸੀ ਤੁਸੀਂ ਜਮਾਇਆ।
ਜਾ ਕੰਮ ਕਰਿਆ ਕਰ ਤੇਰੇ ਵਰਗਾ ਬੰਦਾ
ਓ ਯਾਰ ਮੁੰਡਾ ਖੋਲ ਦੇ ਦਮ ਘੁੱਟ ਹੁੰਦਾ ਆ ਇੱਥੇ।
ਹੋ ਜਵੇ।
ਉਹ ਮਿੰਦੇ ਦਾ ਦਮ ਘੁੱਟ ਹੋ ਗਿਆ।
ਖਸਮਾਂ ਨੂੰ ਹੋਵੇਗਾ ਮਿੰਦਾ ਤੂੰ ਸੌਂ ਜਾ ਉੱਥੇ ਜਾ ਕੇ ਜਾ ਪੱਖਾ ਲਾ ਲੈ।
ਓ ਯਾਰ ਤੂੰ ਇੱਥੇ ਪੈ ਇੱਥੇ ਓ ਯਾਰ ਤੂੰ ਇੱਥੇ ਪੈ।
ਆ ਤੂੰ ਪੱਖਾ ਲਾ ਲੈ ਜਾ।
ਬੈੱਡ ਤੇ ਆ।
ਤੇ ਮੈਂ ਤਾਂ ਖਾ ਖੂ ਲੈਣੀ ਆ ਤੈਨੂੰ ਮੈਂ ਦੱਸਾਂ।
ਉਹ ਤਾਂ ਗਿਆ।
ਤੇਰਾ ਮੈਂ ਕੋਈ ਨਾ ਕੋਈ ਬੰਮ ਕਰਦਾ ਨਾ ਕੰਮ।
ਉਹ ਤੇਰਾ ਬਿਜੜਾ ਜਿਹਾ ਗਿਆ।
ਜੁੱਤੀਆਂ ਮਾਰ ਮਾਰ।
ਸਵੇਰੇ ਕਹਿੰਦਾ ਮੈਂ
ਬਾਲ ਕਟਾਉਣ ਗਿਆ।
ਮੂੰਹ ਕਰ ਦੂੰਗਾ ਤਾਂ ਲਾਲ ਮੈਂ।
ਸਰਦਾਰ ਬਣ ਜਾ। ਹੂੰ ਐ ਭੁੱਲ ਜਾ।
ਤੈਨੂੰ ਪਤਾ ਹੀ ਆ ਛਿੱਤਰ ਕਿੱਦਾਂ ਵੱਜਿਆ ਸੀ।
ਮੈਂ ਤੇਰੇ ਛਿੱਤਰ ਭੁੱਲ ਗਿਆ ਮੈਂ।
ਵੇ ਚਿੱਤੇ ਕਰ ਲੈ ਸਟੋਰ ਤੇ ਸੱਟ ਕੇ।
ਓਏ।
ਹੁਣ ਕਹਿ ਹੁਣ ਕਹਿ ਹੁਣ ਕਹਿ।
ਓਏ ਲੱਤ ਬਾਂਹ ਟੁੱਟ ਜੂਗੀ ਓਏ।
ਦੇਖੇ ਦੇਖੇ ਹੁਣ ਹੁਣ ਕਹਿ ਹੁਣ ਕਹਿ।
ਰਾਮ ਦਾ। ਕੁੱਤਾ।
ਹਾਂ ਗਿਆ ਲੈ।
ਸਾਜਨ ਸੋਟੀ ਫੜਾ ਦੇ ਮੈਨੂੰ ਇੱਕ ਵਾਰ ਸੋਟੀ ਫੜਾ ਦੇ ਇੱਕ ਵਾਰ।
ਫੋਨ ਡੇਗਦਾ ਮਾਤਾ। ਛੋਟੀ ਛੋਟੀ ਹੈ ਨਹੀਂ
ਇਹਨੂੰ ਮੈਂ ਛੱਡਣਾ ਨਹੀਂ ਅੱਜ। ਇਹਦੀ ਮੈਂ ਹਾਰ ਵਿਗਾੜ ਕੇ ਦਾ ਇਹਦੀ ਸ਼ਕਲ ਵਿਗਾੜ ਕੇ
ਮਹਿੰਗੀਆਂ ਬਹੁਤ ਆ।
ਆ
ਹਥਿਆਰ ਹਥਿਆਰ।
ਮਲਵਈ।
ਪਹਿਲਾਂ ਉਹ ਮੈਂ ਦੇਣ ਲੱਗਾ ਮੈਂ ਕਿਹਾ ਮਹਿੰਗੀਆਂ ਬਹੁਤ ਆ। ਉਹ ਵੱਜਦੀ ਵੀ ਨਾ ਘੱਟ ਵਾ।
ਹਰਾਮ ਦਾ ਕੁੱਤਾ
ਆ ਫੋਨ ਇਹਨੇ ਥੱਲੇ ਸੈੱਟ ਕਿੱਥਾ ਖਰਾਬ ਦੂਏ ਦਾ ਵੀ।
ਇਹਦਾ?
13 Pro Max
ਇੱਥੇ ਕਿਹੜਾ ਅੰਬਾਨੀ ਨਾ ਪੱਟ ਲਾ ਦੀ ਮੇਰੇ ਵੱਲ ਜੋ ਮਰਜ਼ੀ ਕਰੇ ਹਾਂ।
ਆ ਜਾ ਪੈ ਜਾ ਤੇ ਪੱਖਾ ਲਾ
ਚੈਨੀ ਛਡਾਉਣ ਨੂੰ ਭੈਣ ਚੋ ਹੁਣ ਸਾਲਾ ਲੱਖ ਰੁਪਈਆ ਇਕੱਠਾ ਕੀਤਾ ਹੁਣ ਭੈਣ ਚ ਵਿਆਜ ਨਹੀਂ ਜੁੜਦਾ।
ਉਹਦਾ ਕੋਈ ਸੌ ਰਹਿਣਾ ਤੇ
ਵਿਆਜ ਕਿੱਥੋਂ ਕਰੀਏ? ਵਿਆਜ ਦੀ ਟੈਨਸ਼ਨ ਪੈ ਗਈ।
ਨਹੀਂ ਤੈਨੂੰ ਮੈਂ ਕਹਿ ਕੇ ਤੋਰਿਆ ਮੈਂ ਆ ਚੱਲ ਲੈ ਲਾ ਮੈਂ ਪਹਿਲਾਂ ਦੇ ਲੋ ਘੜੀ ਭਰ ਐਵੇਂ
ਓ ਯਾਰ ਤੂੰ ਫੇ ਤੂੰ ਵੀ ਤੀਵੀਂ ਤੋਂ ਦਾਦਾ ਉਧਰੋਂ ਬੀਬੀ ਭਾਈਏ ਦਾ ਸਿਰ ਖਾਣ ਲੱਗੀ ਇਧਰੋਂ ਤੂੰ।
ਐਵੇਂ ਹੋਣਾ ਜੋ ਇਹਦੀ ਦਾਦੀ ਦਾ ਦਾਦੀ ਗੱਲ ਲੜਦੀ ਆ ਬਾਬੇ ਨਾਲ।
ਲਾਲੀ ਆ ਮੈਂ ਨੀ ਇਹ ਮੇਰਾ ਪੇਤ ਬਾਬਾ ਹੀ ਆ ਜਿਹੜਾ ਸੁਣ ਗਿਆ ਤੀਵੀਂ ਦੀ। ਮੈਂ ਤੀਵੀਂ ਦੀ ਨਹੀਂ ਸੁਣ ਸਕਦਾ ਕਦੀ ਵੀ ਆਪਾਂ ਹੈਗੇ ਆ ਯਾਦ ਪਰਿੰਦੇ।
ਉਹਦੇ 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 ਪੱਖਾ ਲਾ ਲਿਆ ਉਹਦੇ
ਹਾਂ ਪੱਖਾ ਲਾ ਲਿਆ।
ਚੱਲ ਹੁਣ
ਜਿਹੜੀ ਤੈਨੂੰ ਦਵਾਈ ਦੀ
ਉਹ ਆ ਹੌਲੀ ਹੋ ਗਿਆ। Battery dead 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 dead
ਡੈਡ ਹੋ ਗਈ Minda dead ਹੋ ਗਈ ਬੈਟਰੀ ਪੱਖਾ ਲਾ ਕੇ ਚੀਕਾਂ ਮਾਰਨਾ।
ਮਹਿੰਦਾ ਤੇਰਾ ਛੋਟਾ ਭਰਾ ਆ।
ਇਹਨੇ ਸ਼ਰਟ ਪਾੜ ਦੇਣੀ ਮਾਤਾ।
ਮੈਂ ਗੋਪੀ ਤੂੰ ਮਰ ਜਾ ਮੇਰੇ ਹੱਥੋਂ ਤੈਨੂੰ ਦੱਸ ਦਿੱਤਾ।
ਤੂੰ ਟੱਚ ਕਰ।
ਹਰਾਮ ਦਿਆ ਤੂੰ ਮੈਂ ਤਾਂ ਛਿੱਤਰ ਖਾ ਲੈਣੇ ਆ ਸਾਜਣ।
ਹੂੰ
ਮੈਂ ਤੈਨੂੰ ਇੱਕ ਗੱਲ ਦੱਸਾਂ।
ਹਾਂ
ਹਾਂ।
ਮੈਂ ਇਹਨੂੰ ਕਦੇ ਹਟ ਜਾ।
ਓਏ ਓਏ।
ਆ ਜਾ।
ਮੁੰਡੇ ਨੂੰ ਕਾ ਛੇੜਦਾ?
ਇਹ ਓਰੀਜਨਲ ਆ ਇਹ ਇਹ ਓਰੀਜਨਲ ਆ ਓਰੀਜਨਲ ਆ ਇਹ ਸਾਰੇ ਟੱਬਰ ਦੇ ਜੀਆਂ ਨੇ ਕਦੀ ਓਰੀਜਨਲ ਰੁਮਾਲ ਵੀ ਲਿਆ?
ਮੁੰਡੇ ਨੂੰ ਕਾ ਛੇੜਦਾ ਮੁੰਡੇ ਨੂੰ ਕਾ ਛੇੜਦਾ ਮੁੰਡੇ ਨੂੰ ਕਾਹਤੇ ਛੇੜਦਾ? ਓਏ ਵੀ ਮਾਂ ਦੇ ਸਿਰ ਤੋਂ ਲਈ ਓ ਆ।
ਕਦੀ ਪਿੱਛੇ ਤੇਰੇ ਨੇ ਓਰੀਜਨਲ ਰੁਮਾਲ ਵੀ ਲਿਆ?
ਮੈਂ ਆਈ ਤਾਂ ਖੇਤੀ ਹੋਈ ਤੇ ਕਮਾਈ ਆਈ। ਖੇਤੀ ਚ ਲੈ ਆਓ ਤੁਸੀਂ ਇੱਥੇ ਕਿਤੇ ਕਮਾਈਆਂ ਕਰ ਕਰਕੇ ਨਹੀਂ ਲੈ ਆਓ।
ਏ।
ਹਾਂ। ਗੱਲਾਂ ਕਰਦੇ ਆ। ਬਹੁਤ। ਤੇ ਤਾਂ ਟੀ-ਸ਼ਰਟ ਦਾ ਦੇਤਾ ਸਾਜਰਾ ਆ ਵੀ ਦੇਖ ਆ ਵੀ ਦੇਖ। ਆ ਦੇ ਕਿੱਥੇ ਚੱਲ ਗਈ ਲੈ।
ਇਹਦੇ ਕੰਮ ਆ
ਤੇਰੇ ਭਰਾ ਦਾ ਫੋਨ ਆਇਆ ਕਹਿੰਦਾ ਹਾਟ ਡੌਗ ਖਾਣਾ।
ਤੂੰ ਖਾ ਲਾ ਤੇ ਦਾ- ਦਾਦੇ ਬਾਬੇ ਨੂੰ ਖਿਲਾ ਦੇ।
ਚੱਲ ਹਾਟ ਡੌਗ ਪਤਾ ਕੀ ਹੁੰਦਾ
ਆਪਣੇ ਫੁੱਫੜਾਂ ਨੂੰ ਖਿਲਾ ਦੇ
ਪਨੀਰ ਵਾਲਾ ਹੁੰਦਾ ਉਹਦਾ ਹੌਟ ਡੌਗ
ਹਾਟ ਡੌਗ ਕੀ
ਆਪਣੇ ਭੂਆ ਦੇ ਮੁੰਡਿਆਂ ਨੂੰ ਖਿਲਾ ਦੇ। ਕੀ ਗੱਲ ਮੇਰੀ
ਮੇਰੀ ਭੂਆ ਦੇ ਮੁੰਡੇ ਦੇ ਅੱਗੇ ਸੱਪ ਲੜ ਕੇ ਬਚਿਆ ਉਹ ਮਰਨੋਂ ਬਚਿਆ ਉਹ। ਨਹੀਂ ਭੂਆ ਦੇ
ਓਏ
ਓਏ ਸਾਹਿਬ ਸਾਜਰਾ
ਓਏ ਹਟ ਓਏ।
ਮੇਰੀ ਭੂਆ ਦੇ ਮੁੰਡਿਆਂ ਦੇ ਨਹੀਂ ਜਾਣਾ। ਉਹਦੇ ਅੱਗੇ ਵਿਚਾਰੇ
ਤੇ ਮੇਰੇ ਭਰਾ ਤੇ ਵੀ ਨਹੀਂ ਮੇਰਾ ਭਰਾ ਮਰਨੋਂ ਬਚਿਆ।
ਉਹ ਕੀ ਹੋਇਆ ਉਹਨੂੰ?
ਹਾਂ ਉਹਦੇ ਵੀ ਪ੍ਰੋਬਲਮ ਪਈ ਹੋ ਵਿਚਾਰੇ ਨੂੰ।
ਹਾਏ ਹਾਏ। ਕੀ
ਹਾਂ। ਤੈਨੂੰ ਦੱਸਤਾ ਆਪਣੇ ਭੂਆ ਦਾ ਦੁੱਖ ਲੱਗਾ। ਮੈਨੂੰ ਵੀ ਆਪਣੇ ਭਰਾਵਾਂ ਦਾ ਏਦਾਂ ਹੀ ਦੁੱਖ ਲੱਗਦਾ।
ਗੂੰ ਕੱਢਿਆ ਪਿਆ ਹਰਾਮ ਦੇ ਨੇ ਬੈੱਡ ਦਾ ਲੈ ਤਾਂ ਫੇ ਉਹੀ ਹਾਲ ਹੋ ਗਿਆ।
ਦੇਖੀ ਇੱਥੇ ਪੈਰ, ਦੇਖੀ ਇੱਥੇ ਪੈਰ ਨੂੰ ਪੈਰ ਨੂੰ ਨਾ ਲਵਾ ਦੇ,
ਸਾਜਨ
ਸਹੀ ਗੱਲ ਆ।
ਸਾਈਡ ਤੇ ਲੱਗ ਪਿਆ ਆ ਗੱਦੇ ਦਾ।
ਚੱਲ ਚੱਲੀਏ ਸਾਜਨ ਆਪਾਂ ਦਫਾ ਕਰ ਇਹਨੂੰ ਹਾਂ
ਵਿਆਜ ਕਿੱਥੋਂ ਲੈਣਾ?
ਘੰਟਾ ਹੋ ਗਿਆ।
ਤੈਂ ਦੇਣਾ ਹੋਰ ਕਿੱਥੋਂ ਤਾਂ ਫੇ ਹੋਰ
ਵਿਆਜ ਵਿਊਜ ਲੈ ਹੱਲੇ ਪੈਸੇ ਹਨੇ
ਗੂਗਲ ਪੇ ਕਰਦੇ।
ਹੁਣ ਕਿੱਥੋਂ ਲੈਣਾ
ਆਪਣੇ ਭਰਾ ਦੀ ਕਿਡਨੀ ਵੇਚ ਦੇ।
ਕਿਉਂ ਮੈਨੂੰ ਕੀ ਲੜਾ ਲਿਖਾਦੇ ਹਰਾਮ ਦਿਆ ਤੁਸੀਂ ਖਾਦੇ ਤੁਹਾਡੀ ਮੋਟਰ ਤੇ ਲੱਗੇ ਆ
ਜਾਂਦੇ ਚੋਰ ਦੀ ਤੜਾਗੀ ਸੀ, ਸੋ ਗੱਲ ਤੇਰੀ ਆ, ਉਦਾਂ ਵੀ ਸਿਆਣਾ ਹੋਇਆ, ਕਿਡਨੀ ਕੁਡਨੀ ਵੇਚ ਦੇ, ਚੰਗੇ ਰਵਾਂਗੇ।
ਮੈਂ ਥੱਪੜ ਮਾਰਾਂ ਮੂੰਹ ਤੇ ਆਪਣੀ ਜਵਾਨੀ ਭੋਗੇ ਹੋ
ਓਏ ਉਹਦਾ ਬੀਮਾ ਨਾ ਕਰਾ ਦਈਏ।
ਕਿਉਂ ਕਰਾ ਦਈਏ ਬੀਮਾ ਰਾਜੀ ਰਵੇ
ਉਹ ਨਹੀਂ, ਉਹਦੀ ਇੰਸ਼ੋਰੈਂਸ ਕਰਾ ਭੈਣ ਚੋ ਸਕੀਮ।
ਤੂੰ ਆਪਣੇ ਬੁੜੇ ਦੀ ਕਰਾ ਬੁੜਾ ਭੜਕਣ ਨੂੰ ਫਿਰਦਾ ਬੁੜੇ ਦੀ ਕਰਾ ਲਾ ਏਦਾਂ ਹੀ ਦੁੱਖ ਲੱਗਦਾ ਸਾਰਿਆਂ ਨੂੰ ਲੱਗਾ ਹਨਾ ਟੜੈਂਗ ਲੱਗਾ ਸੇਕ ਹਾਂ।
ਆਤਵਾ ਕਦੀ ਬੁਲਾਈ ਨਾ, ਮੇਰੇ ਪੈਸੇ ਰੱਖ ਇੱਥੇ, ਪੈਸੇ ਲਿਆਓ ਜਿੱਥੋਂ ਮਰਜੀ ਚੈਨੀ ਛਡਾਉਣ ਨੂੰ।
ਨਾ ਲਿਆ ਤੇਰੇ ਤੂੰ ਤੁਹਾਡੀ ਮੋਟਰ ਤੇ ਲੱਗੇ ਆ ਜਿੱਥੋਂ ਮਰਜ਼ੀ ਦਬਾ ਨਾ ਦਬਾ
ਕੋਈ ਨਹੀਂ, ਝੋਨੇ 'ਚ ਪੈਸੇ ਅੱਖ ਰੱਖੀ ਆ ਨਾ ਆ, ਮੈਂ ਜਾਣਦਾ ਤੈਨੂੰ ਦਿਨਾ ਰੱਖਣਾ, ਮੇਰੇ ਨਾਂ ਤੇ ਪਰਚੀ ਕੱਟ ਹੁੰਦੀ ਆ।
ਰੱਖਣਾ ਆ ਰੱਖਣੀ ਆ। ਹਾਂ। ਕੱਟ ਹੁੰਦੀ ਅੱਗੇ ਵੀ ਤੇਰੇ ਕੋਲੇ ਹੀ ਰਹੇ ਆ ਰਾਮ ਦੇ ਤੇਰੇ ਕੋਲੇ ਹੀ ਸਾਰੇ ਪੈਸੇ ਹਾਂ।
ਮੇਰੇ ਕੋਲ ਰਹਿਣੇ ਆ, ਮੇਰੇ ਕੋਲੇ ਰਹਿਣੇ ਆ।
ਇਹ ਬਣਿਆ ਕੀ ਫਿਰਦਾ?